ਸਿਆਣੇ ਕਹਿੰਦੇ ਨੇ ਕਿ ਜਦੋਂ ਰੱਬ ਮਿਹਰਬਾਨ ਹੁੰਦਾ ਤਾਂ ਬੰਦੇ ਦੀ ਕਿਸਮਤ ਬਦਲ ਜਾਂਦੀ ਹੈ। ਅਜਿਹਾ ਇੱਕ ਮਾਮਲਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਹਮਣੇ ਆਇਆ, ਜਿੱਥੇ ਦਾ ਇੱਕ ਜਵਾਕ ਆਨਲਾਈਨ ਗੇਮ ਖੇਡ ਕੇ ਕਰੋੜਪਤੀ ਬਣ ਗਿਆ। ਸ਼੍ਰੀ ਅਨੰਦਪੁਰ ਸਾਹਿਬ ਤੋਂ ਇਹ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪਰਿਵਾਰ ਰਾਤੋਂ ਰਾਤ ਕਰੋੜਪਤੀ ਬਣ ਗਿਆ। ਮਜ਼ਾਕ ਮਜ਼ਾਕ ਵਿੱਚ ਗੇਮ ਖੇਡਦਾ ਹੋਇਆ ਜਵਾਕ 3 ਕਰੋੜ ਰੁਪਏ ਜਿੱਤ ਗਿਆ ਅਤੇ ਰਾਤੋਂ ਰਾਤ ਪੂਰੇ ਪਰਿਵਾਰ ਦੀ ਕਿਸਮਤ ਬਦਲ ਗਈ। ਪਿੰਡ ਜੰਡੋਰੀ ਵਿਖੇ ਇੱਕ ਜਵਾਕ ਨੇ 100 ਰੁਪਏ ਖਰਚ ਕਰਕੇ ਮੋਬਾਈਲ ਉੱਤੇ Dream11 ਦੀ ਕ੍ਰਿਕਟ ਟੀਮ ਬਣਾਈ ਅਤੇ ਸਵੇਰੇ ਉੱਠਦੇ ਸਾਰ ਹੀ ਉਸ ਦੀ ਕਿਸਮਤ ਬਦਲ ਗਈ। ਪਰਿਵਾਰ ਨੂੰ ਹਜੇ ਤੱਕ ਯਕੀਨ ਨਹੀਂ ਹੋ ਰਿਹਾ ਕਿ ਉਹ ਕਰੋੜਪਤੀ ਬਣ ਗਏ। ਰਿਸ਼ਤੇਦਾਰਾਂ ਵੱਲੋਂ ਪਰਿਵਾਰ ਨੂੰ ਵਧਾਈਆਂ ਮਿਲ ਰਹੀਆਂ ਨੇ ਅਤੇ ਪੂਰੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਹੈ। ਦੱਸ ਦਈਏ ਕਿ 12ਵੀਂ ਕਲਾਸ 'ਚ ਪੜ੍ਹਨ ਵਾਲਾ Gaurav Rana, ਜਿਸ ਨੇ ਹਜੇ 10-11 ਦਿਨ ਪਹਿਲਾਂ ਹੀ Dream11 ਤੇ ਖੇਡਣਾ ਸ਼ੁਰੂ ਕੀਤਾ ਸੀ, ਉਸਨੇ ਇੱਕ ਦਿਨ ਪਹਿਲਾਂ 100 ਰੁਪਏ ਖਰਚ ਕਰਕੇ ਮੋਬਾਈਲ ਉੱਤੇ Dream11 ਵਿੱਚ ਕ੍ਰਿਕਟ ਟੀਮ ਚੁਣੀ। ਆਖਰ ਸਵੇਰੇ ਉੱਠਦੇ ਸਾਰ ਹੀ ਉਹ ਜਿੱਤ ਗਿਆ। ਉਸ ਦਾ ਪਹਿਲਾ ਰੈਂਕ ਆਇਆ ਤੇ ਪਹਿਲੇ ਰੈਂਕ ਵਾਲੇ ਨੂੰ 3 ਕਰੋੜ ਦਾ ਇਨਾਮ ਸੀ। ਸੋ 3 ਕਰੋੜ ਜਿੱਤਣ ਤੋਂ ਬਾਅਦ ਗੌਰਵ ਦਾ ਕਹਿਣਾ ਹੈ ਕਿ ਉਸ ਨੂੰ ਅਜੇ ਤੱਕ ਯਕੀਨ ਨਹੀਂ ਹੋ ਰਿਹਾ ਕਿ ਉਹ 3 ਕਰੋੜ ਰੁਪਏ ਜਿੱਤ ਗਿਆ। ਉਸਨੇ ਮਜ਼ਾਕ-ਮਜ਼ਾਕ ਵਿੱਚ ਇਹ Dream11 download ਕੀਤੀ ਸੀ ਅਤੇ ਕ੍ਰਿਕਟ ਟੀਮ ਬਣਾਈ। ਉਸ ਨੂੰ ਯਕੀਨ ਨਹੀਂ ਹੋਇਆ ਕਿ ਉਹ ਜਿੱਤ ਗਿਆ, ਪਰ ਸਵੇਰੇ ਜਦੋਂ ਉਸਨੇ ਦੇਖਿਆ ਕਿ ਉਸ ਦਾ ਪਹਿਲਾ ਰੈਂਕ ਹੈ ਤਾਂ ਉਹ ਖੁਸ਼ੀ ਵਿੱਚ ਨੱਚਣ ਲੱਗ ਗਿਆ ਅਤੇ ਉਸਨੇ ਆਪਣੇ ਪਰਿਵਾਰ ਨੂੰ ਦੱਸਿਆ ਕਿ ਉਹ 3 ਕਰੋੜ ਰੁਪਏ ਜਿੱਤ ਗਿਆ। ਪਰਿਵਾਰ ਵੀ ਪਹਿਲਾਂ ਯਕੀਨ ਨਹੀਂ ਕਰ ਸਕਿਆ, ਪਰ ਬਾਅਦ ਵਿੱਚ ਜਦੋਂ Dream11 ਤੇ ਦੇਖਿਆ ਤਾਂ ਬੱਚਾ ਸੱਚਮੁੱਚ 3 ਕਰੋੜ ਰੁਪਏ ਜਿੱਤ ਗਿਆ ਸੀ।